ਪਕੜਾਇਆ ਜਾਂਦਾ ਸੀ। ਉਸ ਸੰਧੌਰੇ ਦੇ ਵਿੱਚ, ਥਾਲ ਦੇ ਵਿੱਚ ਲਾਲ ਚੁੰਨੀ, ਸੱਤ ਚੂੜੀਆਂ, ਇੱਕ ਨਾਰੀਅਲ ਅਤੇ ਇੱਕ ਲਾਲ ਧਾਗਾ ਰੱਖ ਕੇ ਉਸ ਨੂੰ ਪਕੜਾਇਆ ਜਾਂਦਾ ਸੀ। ਜਦੋਂ ਉਹ ਔਰਤ ਪਕੜ ਲੈਂਦੀ ਸੀ ਤਾਂ ਫਿਰ ਤਾਂ ਉਸ ਦਾ ਚਿਖਾ ਦੇ ਵਿੱਚ ਸੜਨਾ ਤੈਅ ਹੋ ਜਾਂਦਾ ਸੀ ਤੇ ਫਿਰ ਉਹ ਮਨ੍ਹਾ ਨਹੀਂ ਸੀ ਕਰ ਸਕਦੀ। ਮਨ੍ਹਾ ਤਾਂ ਪਹਿਲਾਂ ਵੀ ਨਹੀਂ ਕਰ ਸਕਦੀ ਸੀ, ਪਰ ਜਦੋਂ ਉਹਦੇ ਹੱਥ ਵਿੱਚ ਸੰਧੌਰਾ ਆ ਗਿਆ, ਫਿਰ ਤਾਂ ਉਸ ਨੂੰ ਮਰਨਾ ਹੀ ਮਰਨਾ ਹੈ। ਤਾਂ ਇਸ ਤਰ੍ਹਾਂ ਇਹ ਸੰਧੌਰਾ ਸੀ। ਤਾਂ ਸਾਧ ਸੰਗਤ ਜੀ, ਇਹੋ ਜਿਹੀ ਮੌਤਾਂ ਜਿਹੜੀਆਂ ਨੇ, ਉਹ ਗੁਰਮਤਿ ਨੇ ਨਹੀਂ ਪਰਵਾਨੀਆਂ। ਇਸ ਤਰ੍ਹਾਂ ਕਿਸੇ ਨੂੰ ਸਾੜਨਾ, ਅੱਗ ਦੀ ਚਿਖਾ ਦੇ ਵਿੱਚ ਸੁੱਟਣਾ, ਤੇ ਇਸ ਤਰ੍ਹਾਂ ਸੰਧੌਰਾ ਉਹਦੇ ਹੱਥ ਵਿੱਚ ਪਕੜਾ ਕੇ ਜਿਹੜਾ ਸਮੇਂ ਦਾ ਬ੍ਰਾਹਮਣ ਸੀ, ਉਹ ਬ੍ਰਾਹਮਣ ਫਿਰ ਇੱਕ ਇਹੋ ਜਿਹਾ ਪ੍ਰਬੰਧ ਕਰਕੇ ਰੱਖਦਾ ਸੀ, ਧੂਪ ਅਗਰਬੱਤੀਆਂ ਜਲਾਈਆਂ ਜਾਂਦੀਆਂ ਸਨ ਤੇ ਨਾਲ ਢੋਲ ਵਾਲਾ ਖੜ੍ਹਾ ਹੁੰਦਾ ਸੀ, ਜੋ ਜ਼ੋਰ-ਜ਼ੋਰ ਦੀ ਢੋਲ ਵਜਾਉਂਦਾ ਸੀ, ਤਾਂ ਕਿ ਉਹ ਮਰਨ ਵਾਲੀ ਜਿਹੜੀ ਬੀਬੀ ਹੈ, ਜੋ ਚਿਖਾ ਵਿੱਚ ਸੜਨ ਵਾਲੀ ਹੈ, ਉਸ ਦੀ ਆਵਾਜ਼, ਜੇ ਉਹ ਰੋਵੇ ਤੇ ਉਸ ਦੀ ਆਵਾਜ਼ ਕਿਸੇ ਨੂੰ ਸੁਣਾਈ ਨਾ ਦੇਵੇ। ਤਾਂ ਇਸ ਤਰੀਕੇ ਦੇ ਨਾਲ ਇਸ ਬ੍ਰਾਹਮਣ ਨੇ ਇੱਕ ਪੁੱਠੀ ਰੀਤ ਚਲਾਈ ਹੋਈ ਸੀ, ਜੋ ਕਿ ਇਸ ਬ੍ਰਾਹਮਣ ਦੇ ਸਿਰ ਦੇ ਉੱਪਰ ਇੱਕ ਬਹੁਤ ਵੱਡਾ ਕਲੰਕ ਹੈ, ਇੱਕ ਦਾਗ ਹੈ, ਜੋ ਰਹਿੰਦੀ ਦੁਨੀਆ ਤੱਕ ਬ੍ਰਾਹਮਣ ਦੇ ਸਿਰ ਦੇ ਉੱਪਰੋਂ ਇਹ ਦਾਗ ਉਤਰ ਨਹੀਂ ਸਕਦਾ। ਤਾਂ ਸਾਧ ਸੰਗਤ ਜੀ, ਫਿਰ ਗੁਰਮਤਿ ਦਾ ਸੰਧੌਰਾ ਕੀ ਹੈ? ਗੁਰਮਤਿ ਦਾ ਸੰਧੌਰਾ ਇਸ ਤੋਂ ਬਿਲਕੁਲ ਅਲੱਗ ਹੈ, ਇਸ ਤੋਂ ਬਿਲਕੁਲ ਹਟ ਕੇ ਹੈ। ਉਹ ਕਿਵੇਂ ਹੈ? ਜਿਸ ਤਰ੍ਹਾਂ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਨੂੰ ਗ੍ਰਿਫਤਾਰ ਕੀਤਾ ਤੇ ਨਾਲ ਹੀ ਹੋਰ 700 ਸਿੰਘ ਜਿਹੜੇ ਸਨ, ਉਹ ਵੀ ਗ੍ਰਿਫਤਾਰ ਕੀਤੇ ਗਏ। ਫਿਰ ਇਹ ਆਦੇਸ਼ ਹੋਇਆ, ਜੋ ਫਰੁਖਸ਼ੀਅਰ ਬਾਦਸ਼ਾਹ ਸੀ, ਉਸ ਨੇ ਆਦੇਸ਼ ਕੀਤਾ, ਰੋਜ਼ 100 ਸਿੱਖ ਕਤਲ ਕੀਤੇ ਜਾਣ। ਤਾਂ ਸਾਧ ਸੰਗਤ ਜੀਓ, ਉਹਨਾਂ ਦੇ ਵਿੱਚ ਸਰਬਰਾਹ ਖਾਨ ਵੀ ਸੀ ਔਰ ਉਹਨਾਂ ਦੇ ਵਿੱਚ ਅਮੀਨ ਖਾਨ ਵੀ ਸੀ, ਉਹਨਾਂ ਦੇ ਵਿੱਚ ਮੁਹੰਮਦ ਕਾਸਮੀ ਲਾਹੌਰੀ ਵੀ ਸੀ, ਹੋਰ ਜਿਹੜੇ ਵੱਡੇ ਵੱਡੇ ਅਹੁਦਿਆਂ ਤੇ ਸਨ, ਉਹ ਵੀ ਖੜ੍ਹੇ ਹੋਏ ਸਨ ਕਿ ਪਹਿਲੇ ਦਿਨ ਜਦੋਂ 100 ਸਿੰਘ ਕਤਲ ਹੋਣਾ ਸੀ, ਤਾਂ ਹਰ ਇੱਕ ਸਿੱਖ ਨੂੰ ਉਹ ਪੁੱਛਦੇ ਨੇ ਕਿ ਭਾਈ, ਤੈਨੂੰ ਮੌਤ ਚਾਹੀਦੀ ਹੈ ਜਾਂ ਇਸਲਾਮ ਚਾਹੀਦਾ ਹੈ? ਜੇ ਤਾਂ ਇਸਲਾਮ ਚਾਹੀਦਾ ਹੈ, ਕੁਰਾਨ ਵਾਲੇ ਪਾਸੇ ਚਲੇ ਜਾਓ, ਤੇ ਜੇ ਮੌਤ ਚਾਹੀਦੀ ਹੈ ਤਾਂ ਉਹ ਜੱਲਾਦ ਖੜ੍ਹਾ ਹੈ, ਤਲਵਾਰ ਵਾਲੇ ਪਾਸੇ ਚਲੇ ਜਾਓ। ਤਾਂ ਉਹਨਾਂ ਨੇ ਕਿਹਾ, ਅਸੀਂ ਤਲਵਾਰ ਵਾਲੇ ਪਾਸੇ ਜਾਣਾ ਹੈ, ਅਸੀਂ ਮੌਤ ਵਾਲੇ ਪਾਸੇ ਜਾਣਾ ਹੈ, ਕਿਉਂਕਿ ਸਾਨੂੰ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਐਸਾ ਪਾਠ ਪੜ੍ਹਾਇਆ ਹੈ। ਔਰ ਉਸ ਪਾਠ ਦੇ ਅਰਥ ਸਿੱਖਾਂ ਨੇ ਪ੍ਰਤੱਖ ਕਰਕੇ ਕਈ ਵਾਰਾਂ ਦਿਖਾਏ।
ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨ ਕੀਜੇ। ਤੋ ਇਸ ਤਰ੍ਹਾਂ ਸਿੰਘ ਜੋ ਹੈ ਉਹ ਮੌਤ ਵੱਲ ਵਧਦੇ ਗਏ ਤੇ ਉਹ ਹਰ ਇੱਕ ਨੂੰ ਵਾਰ-ਵਾਰ ਪੁੱਛਦੇ ਰਹੇ। ਫਿਰ ਪਿੱਛੋਂ ਆਵਾਜ਼ ਆਈ ਕਿ ਐ ਕਾਜੀ, ਇੱਕ ਮੇਰੀ ਗੱਲ ਸੁਣੋ। ਤਾਂ ਉਹ ਕਹਿਣ ਲੱਗੇ, ਸੁਣਾਓ। ਕਹਿਣ ਲੱਗੇ, ਭਾਈ, ਤੁਸੀਂ ਇਹ ਮੇਰੇ ਨਾਲ ਵਾਅਦਾ ਕਰੋ ਕਿ ਮੇਰੀ ਗੱਲ ਮੰਨੋਗੇ। ਤਾਂ ਉਸਨੇ ਸੋਚਿਆ ਸ਼ਾਇਦ ਇਹ ਇਸਲਾਮ ਕਬੂਲ ਕਰੇਗਾ। ਕਹਿਣ ਲੱਗੇ, ਜੀ ਜ਼ਰੂਰ ਮੰਨਾਂਗੇ ਤੁਹਾਡੀ ਗੱਲ। ਤਾਂ ਉਹਨਾਂ ਨੇ ਕਿਹਾ ਵੀ ਬਾਰ-ਬਾਰ ਪੁੱਛਣ ਦੀ ਲੋੜ ਨਹੀਂ, ਇਹ ਉਹ ਸਿਦਕੀ ਸਿੱਖ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿੱਖੀ ਨੂੰ ਕੇਸਾਂ ਸਵਾਸਾਂ ਦੇ ਨਾਲ ਨਿਭਾਉਣਗੇ। ਇਹਨਾਂ ਦੇ ਵਿੱਚੋਂ ਇੱਕ ਵੀ ਪਿਛਾਂਹ ਹਟਣ ਵਾਲਾ ਨਹੀਂ ਹੈ। ਇਸ ਨੂੰ ਸਿਧੌਰਾ ਗੁਰਮਤਿ ਦੇ ਵਿੱਚ ਕਿਹਾ। ਇਹ ਹੈ ਗੁਰਮਤਿ ਦਾ ਸਿਧੌਰਾ। ਤੇ ਸਾਰੇ ਇਹ ਮੌਤ ਵਾਲੇ ਪਾਸੇ ਜਾਣਗੇ। ਇਸ ਲਈ ਤੂੰ ਆਪਣਾ ਸਮਾਂ ਤੇ ਸਾਡਾ ਕੀਮਤੀ ਸਮਾਂ ਜੋ ਹੈ ਐਵੇਂ ਬਰਬਾਦ ਨਾ ਕਰ। ਤੂੰ ਜਿਵੇਂ ਜਿਵੇਂ ਵਾਰੀ ਆਉਂਦੀ ਹੈ ਉਸੇ ਤਰ੍ਹਾਂ ਕਤਲ ਕਰਦਾ ਚੱਲ। ਤਾਂ ਸਾਧ ਸੰਗਤ ਜੀ, ਗੁਰਮਤਿ ਦਾ ਸਿਧੌਰਾ ਇਹ ਹੈ। ਤਾਂ ਇਸ ਤਰ੍ਹਾਂ ਹਰ ਇੱਕ ਗੁਰਸਿੱਖ ਆਪਣੇ ਗੁਰੂ ਦੇ ਬਚਨਾਂ ਤੋਂ ਸਦਕੇ ਹੋਣ ਲਈ ਬੇਤਾਬ ਹੈ। ਇਤਨੀ ਸ਼ਰਧਾ ਤੇ ਪਿਆਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖਾਂ ਦੇ ਵਿੱਚ ਹੈ। ਸਾਧ ਸੰਗਤ, ਇਤਨੇ ਕੁ ਬਚਨ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।